ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ CMK embroidery ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਇਹ ਬਹੁਤ ਹੀ ਸੋਹਣਾ ਜਿਹਾ ਪੀਸ CMK embroidery ਵੱਲੋਂ ਰੈਡੀ ਕੀਤਾ ਗਿਆ ਹੈ। ਫੈਬਰਿਕ ਬਹੁਤ ਹੀ ਸੋਹਣਾ ਹੈ। ਤੇ ਅਗਰ ਹੁਣ ਆਪਾਂ ਦਿਖਾਉਂਦੇ ਹਾਂ ਨੈਕਸਟ, ਇਹ ਜੀ ਆਪਣਾ ਘੇਰਾ ਆ ਜਾਂਦਾ ਹੈ ਤੇ ਆ ਜਾਂਦੀਆਂ ਚਾਕਾਂ। ਇਹਨੂੰ ਆਪਾਂ 3 ਸਾਈਡਡ ਵੀ ਸੂਟ ਬੋਲ ਸਕਦੇ ਹਾਂ। ਇਹਦਾ ਆਪਾਂ ਕਲਰਸ ਦਾ ਵੀ ਬਹੁਤ ਵਧੀਆ ਕੰਬੀਨੇਸ਼ਨ ਕੀਤਾ ਹੋਇਆ ਹੈ। 4 ਥ੍ਰੈਡ ਪਾਏ ਹੋਏ ਨੇ, ਇੱਕ ਤਿੱਲਾ ਪਾਇਆ ਹੋਇਆ ਵਿੱਚ ਇਹਦੇ, ਤੇ ਬਹੁਤ ਹੀ ਸੋਹਣਾ ਜਿਹਾ ਸੂਟ ਆਪਾਂ ਕੱਢ ਕੇ ਰੈਡੀ ਕੀਤਾ ਹੋਇਆ ਹੈ। ਕਸਟਮਰ ਔਨ ਡਿਮਾਂਡ ਸੀਗੀ ਤੇ ਇਹਦੇ ਵਿੱਚ ਆਪਾਂ ਛੋਟੀਆਂ ਛੋਟੀਆਂ ਬੂਟੀਆਂ ਵੀ ਪਾਈਆਂ ਹੋਈਆਂ ਨੇ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀਆਂ ਜਿਹੀਆਂ ਇਹ ਬੂਟੀਆਂ ਸ਼ਰਟ ਨੂੰ ਆਪਣੀ ਨੂੰ ਬਹੁਤ ਹੀ ਸੋਹਣਾ ਜਿਹਾ ਬਣਾਉਂਦੀਆਂ ਨੇ ਇਹ ਬੂਟੀਆਂ। ਤੇ ਨੈਕਸਟ ਆਪਣੀਆਂ ਜੀ ਇਹ ਨੇ ਸਲੀਵਸ, ਬਹੁਤ ਹੀ ਸੋਹਣੀਆਂ ਸਲੀਵਸ ਨੇ। ਦੇਖੋ, ਜੈਨੂਅਨ ਜਿਹੀਆਂ ਇਹ ਸਲੀਵਸ ਨੇ, ਜੈਨੂਅਨ ਜਿਹਾ ਇਹਦਾ ਪ੍ਰਾਈਸ ਹੈ 1000 ਇਹਦਾ ਸਿਰਫ ਪ੍ਰਾਈਸ ਹੋਏਗਾ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਸੂਟ ਵੀ ਲੱਗਦਾ ਪਿਆ ਏ। ਅਗਰ ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਕਢਵਾਉਣਾ ਚਾਹੁੰਦੇ ਹੋ ਸਾਡੇ ਕੋਲੋਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੇ ਤੋਂ ਬਹੁਤ ਹੀ ਸੋਹਣੇ ਸੂਟ ਤੁਸੀਂ ਕਢਵਾ ਸਕਦੇ ਹੋ। ਅਸੀਂ DTC ਦੇ ਥਰੂ ਪਾਰਸਲ ਵੀ ਕਰਦੇ ਹਾਂ। ਤੁਸੀਂ ਸਾਡੇ ਕੋਲ ਵਿਜ਼ਿਟ ਨਹੀਂ ਹੋ ਸਕਦੇ ਤੇ ਤੁਸੀਂ ਆਰਡਰ ਵੀ ਦੇ ਸਕਦੇ ਹੋ। ਜਿਨ੍ਹਾਂ ਨੇ ਹਜੇ ਤੱਕ ਸੌਫਟਵੇਅਰ ਦੇ ਰਿਗਾਰਡਿੰਗ ਵੀਡੀਓ ਨਹੀਂ ਦੇਖੀਆਂ, ਸਾਡੇ YouTube channel ਤੇ ਉਹ ਵੀ ਵੀਡੀਓ ਹੈਗੀਆਂ ਨੇ ਸੌਫਟਵੇਅਰ ਦੇ ਰਿਗਾਰਡਿੰਗ, ਤੁਸੀਂ ਉਹ ਵੀ ਦੇਖ ਸਕਦੇ ਹੋ। ਹਾਂਜੀ, ਤੇ ਆਪਾਂ ਡਿਜ਼ਾਈਨ ਵੀ ਐਡਿਟ ਕਰਕੇ ਦਿੰਦੇ ਹਾਂ ਜਾਂ ਫਿਰ ਡਿਜ਼ਾਈਨ ਰੈਡੀ ਵੀ ਕਰਕੇ ਦਿੰਦੇ ਹਾਂ। ਅਗਰ ਤੁਸੀਂ ਉਹ ਵੀ ਰੈਡੀ ਕਰਵਾਉਣੇ ਹੋਣ ਤੇ ਸਾਡੇ ਕੋਲੋਂ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਤੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਹਾਂਜੀ, thank you ਜੀ।